ਇਹਦਾ ਫਾਇਦਾ ਉਠਾਓ। ਭਾਈ, ਜਿਹੜਾ ਇੱਕ ਤੁਹਾਡਾ ਤੁਹਾਨੂੰ ਬੇਨਤੀ ਹੈ ਮੀਡੀਆ ਵਾਲਿਆਂ ਨੂੰ ਕਿ ਜਿਹੜੇ ਅਹ, ਇੱਕ ਐਨਰਜੀ ਡਰਿੰਕਸ ਹੈ, ਉਹਨੂੰ ਅਸੀਂ ਪੰਜਾਬ 'ਚ ਬੈਨ ਕਰਤਾ। Punjab is the first state ਕਿ ਜਿਹੜੇ ਤੁਹਾਡੇ ਸਟਿੰਗ ਹੋ ਗਿਆ ਜਾਂ ਹੈਲ ਹੋ ਗਿਆ, ਰੈੱਡ ਬੁੱਲ ਹੋ ਗਿਆ, ਜਿੰਨੀਆਂ ਐਨਰਜੀ ਡਰਿੰਕਸ ਆ, ਉਹ ਸਕੂਲਾਂ ਵਿੱਚ ਨਹੀਂ ਵੇਚ ਸਕਦੇ। ਜਿਸ ਤਰ੍ਹਾਂ ਸਿਗਰਟ ਤੇ ਦੂਜਿਆਂ ਤੇ ਬੈਨ ਹੈ, ਉਹ ਉਹਦੀ ਫੈਸਿਲਿਟੀ 'ਚ ਨਹੀਂ ਵੇਚ ਸਕਦੇ। ਆਨਲਾਈਨ ਵਾਲਿਆਂ ਨੂੰ ਵੀ ਮੈਂ ਵਾਰਨ ਕਰਦਾ ਔਰ ਮੈਂ ਨੱਡਾ ਸਾਹਿਬ ਨੂੰ ਮਿਲ ਕੇ ਆਇਆ। ਕਾਲਜਸ ਵਾਸਤੇ, ਕਾਲਜ ਵਿੱਚ ਅਜੇ ਥੋੜਾ ਜਿਹਾ ਲੀਗਲ ਇਸ਼ੂ ਹੈਗਾ, ਉਹ ਮੈਂ ਨੱਡਾ ਸਾਹਿਬ ਨੂੰ ਕਿਹਾ, ਉਹ ਕਾਨੂੰਨ ਬਣਾਉਣਗੇ। ਉਹ ਉਹਦੇ ਵਾਸਤੇ ਐਡਵਾਈਜ਼ਰੀ ਆ ਕਿ ਕਿਸੇ ਵੀ ਕਾਲਜ ਦੀ ਜਾਂ ਸਕੂਲ ਦੀ ਕੰਟੀਨ 'ਚ ਐਨਰਜੀ ਡਰਿੰਕਸ ਨਹੀਂ ਰੱਖਣੀਆਂ। They are very detrimental to the effect of the human being. ਇਹਨਾਂ ਦਾ ਇਨਸਾਨ ਦੀ ਸਿਹਤ ਤੇ ਨੈਗੇਟਿਵ ਅਸਰ ਹੈ। ਪੇਰੈਂਟਸ ਨੂੰ ਬੇਨਤੀ ਕਰਦਾ, ਟੀਚਰਸ ਨੂੰ ਬੇਨਤੀ ਕਰਦਾ, ਸਮਾਜ ਨੂੰ ਬੇਨਤੀ ਕਰਦਾ, ਬੀ ਅਵੇਅਰ। ਤੁਹਾਨੂੰ ਜੇ ਜਾਣਕਾਰੀ ਹੋਏਗੀ ਤਾਂ ਆਪਣਾ ਬੱਚਿਆਂ ਨੂੰ ਇਸ ਤੋਂ ਦੂਰ ਰੱਖੋ, ਇਹਦਾ ਫਾਇਦਾ ਉਠਾਓ। ਭਾਈ, ਜਿਹੜਾ ਇੱਕ ਤੁਹਾਡਾ ਤੁਹਾਨੂੰ ਬੇਨਤੀ ਹੈ ਮੀਡੀਆ ਵਾਲਿਆਂ ਨੂੰ ਕਿ ਜਿਹੜੇ ਅਹ, ਇੱਕ ਐਨਰਜੀ ਡਰਿੰਕਸ ਹੈ, ਉਹਨੂੰ ਅਸੀਂ ਪੰਜਾਬ 'ਚ ਬੈਨ ਕਰਤਾ। Punjab is the first state ਕਿ ਜਿਹੜੇ ਤੁਹਾਡੇ ਸਟਿੰਗ ਹੋ ਗਿਆ ਜਾਂ ਹੈਲ ਹੋ ਗਿਆ, ਰੈੱਡ ਬੁੱਲ ਹੋ ਗਿਆ, ਜਿੰਨੀਆਂ ਐਨਰਜੀ ਡਰਿੰਕਸ ਆ, ਉਹ ਸਕੂਲਾਂ ਵਿੱਚ ਨਹੀਂ ਵੇਚ ਸਕਦੇ। ਜਿਸ ਤਰ੍ਹਾਂ ਸਿਗਰਟ ਤੇ ਦੂਜਿਆਂ ਤੇ ਬੈਨ ਹੈ, ਉਹ ਉਹਦੀ ਫੈਸਿਲਿਟੀ 'ਚ ਨਹੀਂ ਵੇਚ ਸਕਦੇ। ਆਨਲਾਈਨ ਵਾਲਿਆਂ ਨੂੰ ਵੀ ਮੈਂ ਵਾਰਨ ਕਰਦਾ ਔਰ ਮੈਂ ਨੱਡਾ ਸਾਹਿਬ ਨੂੰ ਮਿਲ ਕੇ ਆਇਆ। ਕਾਲਜਸ ਵਾਸਤੇ, ਕਾਲਜ ਵਿੱਚ ਅਜੇ ਥੋੜਾ ਜਿਹਾ ਲੀਗਲ ਇਸ਼ੂ ਹੈਗਾ, ਉਹ ਮੈਂ ਨੱਡਾ ਸਾਹਿਬ ਨੂੰ ਕਿਹਾ, ਉਹ ਕਾਨੂੰਨ ਬਣਾਉਣਗੇ। ਉਹ ਉਹਦੇ ਵਾਸਤੇ ਐਡਵਾਈਜ਼ਰੀ ਆ ਕਿ ਕਿਸੇ ਵੀ ਕਾਲਜ ਦੀ ਜਾਂ ਸਕੂਲ ਦੀ ਕੰਟੀਨ 'ਚ ਐਨਰਜੀ ਡਰਿੰਕਸ ਨਹੀਂ ਰੱਖਣੀਆਂ। They are very detrimental to the effect of the human being. ਇਹਨਾਂ ਦਾ ਇਨਸਾਨ ਦੀ ਸਿਹਤ ਤੇ ਨੈਗੇਟਿਵ ਅਸਰ ਹੈ। ਪੇਰੈਂਟਸ ਨੂੰ ਬੇਨਤੀ ਕਰਦਾ, ਟੀਚਰਸ ਨੂੰ ਬੇਨਤੀ ਕਰਦਾ, ਸਮਾਜ ਨੂੰ ਬੇਨਤੀ ਕਰਦਾ, ਬੀ ਅਵੇਅਰ। ਤੁਹਾਨੂੰ ਜੇ ਜਾਣਕਾਰੀ ਹੋਏਗੀ ਤਾਂ ਆਪਣਾ ਬੱਚਿਆਂ ਨੂੰ ਇਸ ਤੋਂ ਦੂਰ ਰੱਖੋ।